ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਸੁੰਦਰੀਕਰਨ ਦੇ ਲਈ ਅੱਜ ਸ਼ਹਿਰ ਦੀ ਨਗਰ ਕੌਂਸਲ ਦੀ ਕਮੇਟੀ ਦੇ ਅਧਿਕਾਰੀਆਂ ਨੇ ਸ਼ਹਿਰ ਦੇ ਮੁੱਖ ਸੜਕ ਤੇ ਕੁਝ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਤੇ ਪੀਲਾ ਪੰਜਾ ਚਲਵਾ ਕੇ ਕਬਜ਼ੇ ਛੁਡਵਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਵਿਖੇ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਹਨ, ਜਿਸ ਦੀ ਸੁੰਦਰੀਕਰਨ ਦੇ ਲਈ ਅੱਜ ਨਗਰ ਕੌਂਸਲ ਵੱਲੋਂ ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਸੀ, ਉਹਨਾਂ ਨੂੰ ਛੁਡਵਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਅੱਗੇ ਵੀ ਚੱਲਦਾ ਰਹੇਗਾ। ਅੱਜ ਸ਼ਹਿਰ ਦੀ ਨਗਰ ਕੌਂਸਲ ਦੀ ਕਮੇਟੀ ਦੇ ਅਧਿਕਾਰੀਆਂ ਨੇ ਸ਼ਹਿਰ ਦੇ ਮੁੱਖ ਸੜਕ ਤੇ ਕੁਝ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਤੇ ਪੀਲਾ ਪੰਜਾ ਚਲਵਾ ਕੇ ਕਬਜ਼ੇ ਛੁਡਵਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਵਿਖੇ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਹਨ, ਜਿਸ ਦੀ ਸੁੰਦਰੀਕਰਨ ਦੇ ਲਈ ਅੱਜ ਨਗਰ ਕੌਂਸਲ ਵੱਲੋਂ ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਸੀ, ਉਹਨਾਂ ਨੂੰ ਛੁਡਵਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਅੱਗੇ ਵੀ ਚੱਲਦਾ ਰਹੇਗਾ।
ਹਾਂਜੀ, ਕੀ ਨਾਂ ਹੈ ਸਰ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਸਰਾਂ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਆਹ ਦੇਖੋ ਅਹ ਪੀਲਾ ਪੰਜਾ ਚਲਾਇਆ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਸ- ਸਾਰੇ ਤਲਵੰਡੀ ਸਾਬੋ ਨਿਵਾਸੀਆਂ ਦੀ ਮੰਗ ਸੀਗੀ ਵੀ ਜਿਹੜਾ ਗਿੱਲਾਂ ਵਾਲੇ ਖੂਹ ਤੋਂ ਲੈ ਕੇ ਖੰਡਾ ਚੌਕ ਤੱਕ ਰਸਤਾ ਹੈ, ਇਹਦਾ ਸੁੰਦਰੀਕਰਨ ਕੀਤਾ ਜਾਵੇ। ਸਰਕਾਰ ਦੁਆਰਾ ਇਹਦਾ ਸੁੰਦਰੀਕਰਨ ਲਈ ਪਿਛਲੇ ਦਿਨੀ ਨੀਂਹ ਪੱਥਰ ਵੀ ਰੱਖਿਆ ਗਿਆ ਸੀ ਮਾਣਯੋਗ ਐਮਐਲਏ ਸਾਹਿਬ ਦੁਆਰਾ। ਸੋ ਅੱਜ ਸਾਰੇ ਨ- ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਰੋਡ ਹੈ ਕਲੀਅਰ ਕਰਕੇ ਇਹਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਹੂੰ ਕਹੇ ਵਧੀਆ ਹੁਣ ਤਖ਼ਤ ਸ੍ਰੀ ਦਮਦਮਾ ਸਾਹਿਬ ਹੈ, ਵਧੀਆ ਤੁਸੀਂ ਸੁੰਦਰ ਦਿਖਦੇ ਰਹੇ ਹੋ।
ਦੇਖੋ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਦੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਨਾਲ ਅਸੀਂ ਖੰਡਾ ਚੌਂਕ ਨੂੰ ਵੀ ਦੁਬਾਰਾ ਰੈਨੋਵੇਸ਼ਨ ਕਰ ਰਹੇ ਹਾਂ। ਇਹ ਸਾਰਾ ਰੋਡ ਅਸੀਂ ਖੁੱਲ੍ਹਾ ਕਰਕੇ ਜਿਹੜਾ ਵਧੀਆ ਇਹਦੇ ਤੇ ਇੰਟਰਲੌਕ ਟਾਇਲ ਸਿਸਟਮ ਲਾ ਕੇ ਨਾਲ ਨਾਲ ਇਹਦੇ ਫੁੱਟਪਾਥ ਬਣਾ ਕੇ ਵਧੀਆ ਇਹਨੂੰ ਰੋਡ ਨੂੰ ਬਣਾਵਾਂਗੇ, ਤਾਂ ਜੋ ਤਖਤ ਸਾਹਿਬ ਤੇ ਅੱਜ ਦੂਰੋਂ ਦੂਰੋਂ ਯ- ਯਾਤਰੀ ਆਉਂਦੇ ਨੇ, ਉਹ ਦੇਖ ਸਕਣ ਵੀ ਤਲਵੰਡੀ ਸਾਬੋ ਵਿੱਚ ਬਹੁਤ ਵਧੀਆ ਜਿਹੜਾ ਇਹ ਸੁੰਦਰੀਕਰਨ ਵਾਲਾ ਰੋਡ ਬਣਿਆ।
ਦੁਕਾਨਦਾਰਾਂ ਨੇ ਸਹਿਯੋਗ ਕੀਤਾ ਕਿ ਕੋਈ ਮਾੜਾ ਮੋਟਾ?
ਸਾਰੇ ਦੁਕਾਨਦਾਰਾਂ ਵੱਲੋਂ ਵੱਲੋਂ ਪੂਰਾ ਜਿਹੜਾ ਸਹਿਯੋਗ ਕੀਤਾ ਗਿਆ ਹੈਗਾ, ਕਿਸੇ ਤਰ੍ਹਾਂ ਦਾ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਦੁਕਾਨਦਾਰਾਂ ਦਾ ਕਿ ਆਪਾਂ ਆਪਣੇ ਸ਼ਹਿਰ ਲਈ ਇਹ ਜਿਹੜਾ ਕਦਮ ਚੱਕਿਆ, ਸੋ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਇਸ ਦੇ ਵਿੱਚ।
ਹਾਂਜੀ, ਕੀ ਨਾਂ ਹੈ ਤੁਹਾਡਾ?
ਦਲਜੀਤ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਪੀਲਾ ਪੰਜਾ ਦੁਕਾਨਾਂ ਦੇ ਚੱਲਿਆ ਹੈ, ਦੁਕਾਨਾਂ ਦੇ ਸ਼ਾਨ, ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਤਰਾਜ਼ ਨੂੰ ਜਾਂ ਕੀ ਗੱਲਬਾਤ?
ਨਹੀਂ ਬਾਈ ਜੀ, ਇਹ ਬਹੁਤ ਵਧੀਆ ਹੋਇਆ ਵੈਸੇ। ਚਲੋ ਜਿਵੇਂ ਆਪਣੇ ਤਖ਼ਤ ਸ੍ਰੀ ਦਮਦਮਾ ਸਾਹਿਬ ਹੈ, ਇੱਥੇ ਰੋਡ ਖੁੱਲ੍ਹਾ ਹੋਣਾ ਵੀ ਚਾਹੀਦਾ ਸੀ, ਬਹੁਤ ਵਧੀਆ ਕਰਿਆ। ਪਰ ਇੱਕ ਇਤਰਾਜ਼ ਇਹ ਹੈ ਵੀ ਜਿਵੇਂ ਸਾਡੇ ਜਿਹੜਾ ਫੁੱਟਪਾਥ ਆ, ਤੁਸੀਂ ਉਹ ਨਿਗਾਹ ਮਾਰ ਲਓ, ਉਹ ਸਹੀ ਨਹੀਂ ਬਣਿਆ ਹੋਇਆ, ਵੀ ਉਹਨੂੰ ਇੱਕ ਤਾਂ ਸੈਂਟਰ 'ਚ ਕਰਕੇ ਬਣਾਇਆ ਜਾਵੇ, ਇੱਕ ਇਹ ਕਾਰਵਾਈ ਜਿਹੜੀ ਸਾਰੀ ਧਰੋ ਧੁਰ ਦੋਨੇ ਪਾਸੇ ਕੀਤੀ ਜਾਵੇ।
ਮਤਲਬ ਕਿਸੇ ਨਾਲ ਕੋਈ ਅਹ, ਵਿਤਕਰਾ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ, ਹਾਂ ਵੀ ਬਸ ਇੱਕੋ ਜਿਹਾ ਹੋਵੇ, ਬਹੁਤ ਵਧੀਆ ਹੈ।